ਜੀ ਭਾਈ ਕੀ ਨਾਮ ਦੀ ਆਪਾਂ ਤੁਸੀਂ ਸੁਰਜ ਕੁਮਾਰ ਕੀ ਗੱਲ ਕੀ ਹੋਈ ਹੈ ਭਾਈ ਸਾਜੋਣਾ ਇੱਕ ਲੜਕੀ ਆਈ ਹੈ ਜਿਹਦੇ ਨਾਲ ਦੇਸ਼ਾਂ ਦਾ ਕੋਈ ਜਿਹਦੇ ਮੁੰਡੇ ਦਾ ਪਤਲ ਹੋ ਜਾਦਾ ਤੇ ਉਹਨੇ ਆ ਕੇ ਇੱਕ ਦੂਸਰੇ ਉਹ ਦੂਸਰੇ ਨਾਲ ਦੇ ਨਾਲ ਬੋਲਣ ਲੱਪੇ ਮੈਂ ਮਤਲਬ ਇੱਥੇ ਆਣਾ ਮੈਂ ਰਹਿਣਾ ਵਾ ਉਹ ਇਕ ਦੂਜੇ ਜਾਨੇ ਜੰਨੇ ਬੋਲੋ ਪੀਆ ਨੇ ਉਹ ਬਾਅਦ ਉਹ ਫਿਰ ਮੁੰਡਾ ਜਾਂ ਨਿਕਾਹੀ ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੋ ਧੱਕਾ ਕੀਤਾ ਵਾ ਇਹਨਾਂ ਨੇ ਤੇ ਉਹ ਗੱਲ ਨਹੀਂ ਬਣੀ ਉਹ ਫਿਰ ਚੱਲ ਗਿਆ ਕੋਠੇ ਦੇ ਉੱਤੇ ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਲ ਲਿਆਂਦਾ ਵਾ ਪਰ ਫਿਰ ਵੀ ਕਹਨੇ ਸੁਨੀਆ ਨੇ ਮਾਰਨੇ ਲੱਗ ਪਏ ਦਾਤਰੇ ਇਹਨਾਂ ਤੱਕ ਉਹਦੀ ਜਾਨ ਨਹੀਂ ਚਲੀ ਗਈ ਪਹਿਲਾਂ ਹੱਥੇ ਦਾਤਰ ਦੋ ਤਿੰਨ ਮਾਰਿਛਲੇ ਛੁੱਟਿਆ ਇੱਕ ਲੜਕਾ ਸ਼ੁਰੂ ਆ ਰਿਹਾ ਸੀ ਉਹਦੀ ਉਂਗਲ ਤੇ ਮੇਰੇ ਸਾਹਤ ਲਾਤੀ ਗਈ ਔਰ ਇਹ ਵਿਚਾਰੇ ਉਹ ਸੱਡੋ ਆਂਦਾ ਉਹਨੇ ਆਪਣੀ ਉਂਗਲ ਫੜੀ ਔਰ ਨਿਕਲ ਗਿਆ ਬਾਅਦ ਜੰਨੀ ਪਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ ਫਿਰ ਉਹਦੇ ਗਲੇ ਦੇ ਮਾਰੇ ਇੱਕ ਦੋ ਦਾਤਰ ਸਾਥੀ ਜੇ ਮਾਰੇ ਨੇ ਬਾਅਦ ਜਦੋਂ ਬਾਹ ਫੜੀ ਉਹਦੇ ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਛੱਟਾ ਕੜਾਈਆਂ ਨੇ ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ ਉਹਨੇ ਫੜ ਕੇ ਉਹ ਅੰਦਰ ਲਾ ਗਈ ਆ ਉਹ ਕੋਠੇ ਤੇ ਚੱਲ ਗਿਆ ਲੈ ਇੱਕ ਆਪਣ ਉਸ ਤੋਂ ਬਾਅਦ ਲੋਕੀ ਪਬਲਿਕ ਇਕੱਠੀ ਹੋਲੇ ਵੀ ਸਾਰੇ ਲੋਕੀ ਵਾਜਾ ਦੇ ਦੇ ਕੇ ਰੁਕ ਜੋ ਲੋਕ ਜਾ ਮੁਰ ਜਾ ਮੁਰ ਜਾ ਮੁਰ ਜਾ ਹੀਰੇ ਮੁਰ ਜਾ ਮਤਲਬ ਉਹਦੇ ਖੂਨ ਸਵਾਰੀ ਉਹਦੇ ਸਿਰ ਤੇ ਮਨਤਲ ਦਾ ਨਾਮ ਕੀ ਉਮਰ ਕਿੰਨੀ ਉਹਦੇ ਨਾਲ ਜਾ ਹੀ ਉਹਦੇ 35 37 ਸਾਲ ਦੇ ਲਾ ਕੇ ਉਮਰ ਜੀ ਉਹਦੀ ਸਾਥ ਜਿਹਨੇ ਮਾਰਿਆ ਉਹ ਉਹਦਾ ਭਰਾ ਹੀ ਸਗਾ ਜੀ ਛੋਟਾ ਭਰਾ ਉਹਦਾ ਆ ਜੇ ਉਹਦਾ ਨਾਮ ਹੀਰਾ ਹੈ ਨਾ ਦੋਵੇਂ ਭਰਾਵਾਂ ਦਾ ਮਾਰਿਆ ਜਗਾ ਹਾਂਜੀ ਆ ਜੀ ਦੋਵੇਂ ਸਗੇ ਭਰਾ ਨੇ ਜੀ ਸੁਮਨ ਜਿਹੜੀ ਇਹਨੇ ਜਿਹੜੀ ਮਤਲਬ ਉਹਨਾਂ ਦੇ ਰਿਸ਼ਤੇ ਵੱਡੇ ਨਾਲ ਉਹਨੇ ਲੜਾਈ ਲੁਵਾਈ ਆ ਉਹ ਲੜਾਈ ਲੁਵਾਉਣ ਤੋਂ ਬਾਅਦ ਚਲੀ ਗਈ ਆ ਤੁਹਾਨੂੰ ਓਹਦੇ ਗਹਿਰੀ ਵਿਆਦਾ ਹੀ ਉਹਦਾ ਮਤਲਬ 6.5 ਦਾ ਹੋ ਗਿਆ ਦਾ ਹੀ ਉਹ ਉਦੋਂ ਉਦੋਂ ਰਹਿੰਦੀ ਇਹਦੇ ਉਹ ਕੈਂਪ ਦੀ ਆ ਇਹ ਰਾਮਚੇ ਦੇ ਘਰ ਦੇ ਲੱਗੋ ਦਾ ਘਰ ਆ ਜੀ ਕਿੰਨੀ ਕੋਮਾ ਟਾਈਮ ਹੁੰਦਾ ਜਿਹਦਾ ਮੂੰਹ 35-36 ਸਾਲ ਉਮਰ ਸਾਡ ਨੂੰ ਜਿੱਦ ਹਾਂ ਜੀ ਬੱਚਾ ਦਾ ਇੱਕ ਮੁੰਡਾ ਸੀ ਉਹਦੀ ਨਾਲ ਦੀ ਲੱਗੀ ਉਹਦਾ ਤਲਾਕ ਹੋਣ ਤੋਂ ਬਾਅਦ ਇਹ ਜਿਹਨੇ ਮਾਰਿਆ ਉਹ ਛੋਟਾ ਪੜਾ ਉਹਦਾ ਛੋਟਾ ਪੜਾ ਉਹ ਵੀ ਵਿਆਹ ਉਹ ਵੀ ਵਿਆਹ ਸਰ ਉਹਦੀ ਵਾਈਫ ਵੀ ਇੱਥੇ ਹੀ ਸਰ ਉਹਦੀ ਵਾਈਫ ਜਦੋਂ ਉਹ ਮੁੰਡਾ ਮਾਰ ਕੇ ਨਿਕਲ ਗਿਆ ਉਹ ਕੋਠੇ ਤੋਂ ਲੰਦਾ ਲੇਕਦਾ ਤਾਂ ਦੋ ਤਰ ਮਤਲਬ ਉਹ ਸਪਾਇਆ ਜਾਂ ਕੀ ਕੀਤਾ ਵਾ ਉਹ ਬਾਤ ਆਲਾ ਮਾ। ਪਹਿਲਾਂ ਉਹ ਲੜੀ ਕਰਕੇ ਝਗੜਾ ਹੁੰਦਾ ਰਿਹਾ। ਸਾਫੀ ਹੁੰਦਾ ਰਿਹਾ ਸਰ ਮੂੰਹ ਬਲਾਵਾ ਹੁੰਦਾ ਰਿਹਾ ਸਰ ਉਹਦੇ ਤੋਂ। ਪੈਣਾ ਕੰਮ ਨਹੀਂ ਕਦੇ ਵਧਿਆਗਾ। ਅੱਗੇ ਕਾਫੀ ਟਾਈਮ ਲੱਗਦਾ ਰਿਹਾ ਅਜਿਹਾ। ਥੈਂਕ ਯੂ। ਵਾਪਸ ਆਈਏ। ਇਤਲਾਹ ਹੈ ਸੀ ਕਿ ਗਾਂਧੀ ਗੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ ਉੱਥੇ ਕਾਫੀ ਖੁੰਡੂ ਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ। ਅੱਗੇ ਤਰਤੀਸ ਕਰਕੇ ਦੇਖਦੇ ਹਾਂ ਕੀ ਪਤਾ ਚੱਲੇਗਾ ਸਰ ਕਿਸ ਕੰਨ ਝਗੜਾ ਹੋਇਆ ਨਹੀਂ ਜਸਟ ਅਜੇ ਪਹੁੰਚੇ ਹੀ ਆਂ ਜੀ ਅਜੇ ਦੇਖਦੇ ਹਾਂ ਸਰ ਕੀ ਜਾਲ ਹੈ ਥੈਂਕ ਯੂ